ਲੋਕ ਸਭਾ ਮੈਂਬਰ ਮਲਵਿੰਦਰ ਸਿੰਘ ਕੰਗ ਬਾਰਾਦਰੀ ਬਾਗ ਦੇ ਨਵੀਨੀਕਰਨ ਅਤੇ ਲਾਇਬ੍ਰੇਰੀ ਦਾ ਉਦਘਾਟਨ ਕਰਨ ਨਵਾਂ ਸ਼ਹਿਰ ਦੇ ਵਿੱਚ ਪਹੁੰਚੇ। ਐਮਪੀ ਸਾਹਿਬਾਨ ਨੇ ਆਪਣੇ ਕਰ ਕਮਲਾਂ ਦੇ ਨਾਲ ਉਦਘਾਟਨ ਰਸਮੀ ਤੌਰ ਤੇ ਕੀਤਾ। ਉਹਨਾਂ ਦੇ ਨਾਲ ਡੀਸੀ ਸਾਹਿਬਾਨ, ਏਡੀਸੀ ਸਾਹਿਬਾਨ, ਹਲਕਾ ਇੰਚਾਰਜ, ਯੂਥ ਪ੍ਰਧਾਨ ਅਤੇ ਪਾਰਟੀ ਦੇ ਹੋਰ ਅਹੁਦੇਦਾਰ, ਪਤਵੰਤੇ ਸੱਜਣ ਵੀ ਪਹੁੰਚੇ। ਐਮਪੀ ਨੇ ਘੁੰਡ ਚੁਕਾਈ ਕੀਤੀ ਤੇ ਇਸ ਤੋਂ ਬਾਅਦ ਦੇ ਵਿੱਚ ਪ੍ਰੈਸ ਦੇ ਨਾਲ ਵੀ ਵਾਰਤਾਲਾਪ ਕੀਤੀ। ਆਓ ਵੇਖੀਏ ਕੰਗ ਸਾਹਿਬਾਨ ਪ੍ਰੈਸ ਮੀਡੀਆ ਨੂੰ ਕੀ ਕਹਿ ਰਹੇ ਹਨ।
ਸਭ ਤੋਂ ਪਹਿਲਾਂ ਤੇ ਸਾਰੇ ਪੱਤਰਕਾਰ, ਜਿੰਨੇ ਵੀ ਸਾਡੇ ਸਾਥੀ ਇੱਥੇ ਪਹੁੰਚੇ ਆ, ਸਾਰਿਆਂ ਨੂੰ ਬਹੁਤ-ਬਹੁਤ ਸਾਰਿਆਂ ਦਾ ਧੰਨਵਾਦ। ਨਾਲੇ ਤੁਹਾਨੂੰ ਸਾਰਿਆਂ ਨੂੰ ਬਹੁਤ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ, ਮੇਰੇ ਵੱਲੋਂ ਸ਼ੁਭ ਕਾਮਨਾਵਾਂ। ਅੱਜ ਅਸੀਂ ਸਾਡੇ ਸਤਿਕਾਰਯੋਗ ਜਿਹੜੇ ਡਿਪਟੀ ਕਮਿਸ਼ਨਰ ਹੈ ਨਵਾਂ ਸ਼ਹਿਰ ਦੇ, ਉਹਨਾਂ ਦੇ ਨਾਲ ਸਾਡੇ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਸਾਹਿਬ, ਸਾਰਾ ਹੀ ਜ਼ਿਲ੍ਹੇ ਦਾ ਐਡਮਿਨਿਸਟ੍ਰੇਸ਼ਨ, ਪਾਰਟੀ ਦੇ ਸਾਰੀ ਲੀਡਰਸ਼ਿਪ, ਜਿਹੜਾ ਇਹ ਬਾਰਾਦਰੀ ਏਰੀਆ ਨਵੇਂ ਸ਼ਹਿਰ ਦਾ ਜਿਹੜਾ ਹੱਬ ਹੈ ਇੱਕ ਤਰ੍ਹਾਂ ਦਾ, ਔਰ ਮੈਨੂੰ ਲੱਗਦਾ ਇਸ ਸ਼ਹਿਰ ਦਾ ਸਭ ਤੋਂ ਸੋਹਣਾ ਤੇ ਲੋਕਾਂ ਦੀ ਸਿਹਤ ਨੂੰ ਲੈ ਕੇ ਬਿਹਤਰ ਸਥਾਨ ਹੈ, ਜਿੱਥੇ ਲੋਕ ਸਵੇਰੇ ਸ਼ਾਮ ਆਪਣੇ ਸੈਰ ਤੋਂ ਲੈ ਕੇ, ਕਸਰਤ ਤੋਂ ਲੈ ਕੇ ਤਮਾਮ ਜਿਹੜੀਆਂ ਐਕਟੀਵਿਟੀਆਂ ਹੈ, ਆਪਣੇ ਆਪ ਨੂੰ ਫਿੱਟ ਰੱਖਣੀਆਂ, ਇੱਥੇ ਕਰਦੇ ਆ। ਉਹਨੂੰ ਕਿਤੇ ਨਾ ਕਿਤੇ ਪਿਛਲੇ ਕਈ ਸਾਲਾਂ ਤੋਂ ਬਦਹਾਲੀ ਸੀ, ਉਹਨੂੰ ਨਵੀਨੀਕਰਨ ਕੀਤਾ ਗਿਆ ਹੈ। ਉੱਥੇ ਲਾਇਬ੍ਰੇਰੀ ਦੀ ਸਥਾਪਨਾ ਹੋਈ ਹੈ। ਪਿਛਲੇ ਸਾਲ ਜਿਹੜੀ ਲੋਹੜੀ ਅਸੀਂ ਸੈਲੀਬ੍ਰੇਟ ਕੀਤੀ ਸੀ ਇਸ ਸਥਾਨ ਤੇ, ਉਦੋਂ ਇਹਦਾ ਨੀਂਹ ਪੱਥਰ ਰੱਖਿਆ ਸੀ। ਅੱਜ ਉਹ ਮੁਕੰਮਲ ਉਹਦਾ ਉਦਘਾਟਨ ਕੀਤਾ ਹੈ ਸਾਰੀ ਐਡਮਿਨਿਸਟ੍ਰੇਸ਼ਨ ਔਰ ਸਾਡੀ ਪੋਲੀਟੀਕਲ ਲੀਡਰਸ਼ਿਪ ਦੇ ਨਾਲ, ਤਾਂ ਕਿ ਜਿਹੜਾ ਬਾਰਾਦਰੀ ਦਾ ਏਰੀਆ ਹੈ, ਉੱਥੇ ਨਵੇਂ ਸ਼ਹਿਰ ਦੇ ਸਾਰੇ ਹੀ ਸਤਿਕਾਰਯੋਗ ਸੰਗਤ ਜਿਹੜੀ ਹੈ ਆ ਕੇ ਜਿੱਥੇ ਆਪਣੀ ਸਿਹਤ ਸੰਬੰਧੀ ਕਸਰਤ ਔਰ ਵਾਕ ਔਰ ਸੈਰ ਕਰ ਸਕੇ, ਉੱਥੇ ਨਾਲ ਨਾਲ ਜਿਹੜੇ ਕੋਈ ਪੜ੍ਹਾਈ ਨਾਲ ਇੰਟਰਸਟ ਰੱਖਦੇ ਆ, ਲਾਇਬ੍ਰੇਰੀ ਦੇ ਤੌਰ ਤੇ ਕੋਈ ਨਿਊਜ਼ ਪੇਪਰ, ਮੈਗਜ਼ੀਨ ਤੋਂ ਲਾਇਬ੍ਰੇਰੀ ਦਾ ਵੀ ਜਿਹੜੀ ਅਪਗ੍ਰੇਡ ਕੀਤੀ ਗਈ ਆ। ਆਉਣ ਵਾਲੇ ਟਾਈਮ 'ਚ ਵੀ ਜਿਹੜੀ ਕੋਈ ਹੋਰ ਵੀ ਇੱਥੇ ਇਹਦੀ ਖੂਬਸੂਰਤੀ ਨੂੰ ਲੈ ਕੇ ਕੋਈ ਜ਼ਰੂਰਤਾਂ ਹੋਣਗੀਆਂ, ਉਹਨੂੰ ਵੀ ਕਰਾਂਗੇ। ਸਾਡਾ ਮਕਸਦ ਔਰ ਪਰਪਸ ਸੀ ਇਹੀ ਸੀਗਾ ਕਿ ਇਹ ਸਥਾਨ ਜਿਹੜਾ ਐਡਾ ਸੋਹਣਾ ਸਥਾਨ ਹੈ, ਇਹਨੂੰ ਅਪਗ੍ਰੇਡ ਕੀਤਾ ਜਾਵੇ ਔਰ ਇੱਥੇ ਵੱਧ ਲੋਕਾਂ ਦੀ ਆਵਾਜਾਈ ਹੋਵੇ ਔਰ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਇੱਥੇ ਲਾਇਬ੍ਰੇਰੀ ਤੋਂ ਲੈ ਕੇ, ਤਮਾਮ ਕਸਰਤ ਤੋਂ ਲੈ ਕੇ ਬੈਠਣ ਲਈ ਇੱਕ ਚੰਗਾ ਐਨਵਾਇਰਮੈਂਟ ਮਿਲੇ, ਉਹਦਾ ਧਿਆਨ 'ਚ ਰੱਖਦੇ ਹੋਏ ਅੱਜ ਇਹਦਾ ਉਦਘਾਟਨ ਕੀਤਾ ਹੈ। ਤਾਂ ਮੈਂ ਸਾਰੇ ਨਵਾਂ ਸ਼ਹਿਰ ਦੇ ਸੰਗਤ ਨੂੰ ਵੀ ਇਸ ਗੱਲ ਦੀ ਵਧਾਈ ਵੀ ਦਿੰਦਾ ਔਰ ਸਾਰਾ ਐਡਮਿਨਿਸਟ੍ਰੇਸ਼ਨ ਦਾ ਮੈਂ ਧੰਨਵਾਦ ਕਰਦਾ।
ਸਰ, ਬੈਠਣ
ਬਾਅਦ ਵੀ ਸਾਡੇ ਹਲਕਾ ਇੰਚਾਰਜ ਸਾਹਿਬ ਨੇ ਸਭ ਤੋਂ ਪਹਿਲਾਂ ਇਹ ਗੱਲ ਮੇਰੇ ਧਿਆਨ 'ਚ ਹਮੇਸ਼ਾ ਰੱਖੀ ਆ ਵੀ ਰੇਲਵੇ ਲਿੰਕ ਨਾਲ ਜਿਹੜਾ ਨਵਾਂ ਸ਼ਹਿਰ ਹੈ, ਉਹਨੂੰ ਮੇਨ ਲਾਈਨ ਆ ਸਾਹਨੇਵਾਲ ਤੱਕ ਜੋੜਿਆ ਜਾਵੇ। ਔਰ ਮੈਂ ਇਹਦੇ 'ਚ ਰੇਲ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਸਾਡੇ ਹਲਕੇ 'ਚ ਇੱਕ ਬਲਾਚੌਰ ਔਰ ਇੱਕ ਚਮਕੌਰ ਸਾਹਿਬ, ਦੋ ਐਸੇ ਹਲਕੇ ਜਗ੍ਹਾ ਹੈ ਜਾਂ ਕਨਸਟੀਟੂਐਂਸੀਜ਼ ਹੈ ਜਿਨ੍ਹਾਂ ਨੂੰ ਹਜੇ ਤੱਕ ਰੇਲਵੇ ਦਾ ਲਿੰਕ ਹੀ ਨਹੀਂ ਹੈ। ਤੇ ਮੈਨੂੰ ਨਿੱਜੀ ਤੌਰ ਤੇ ਵੀ ਰੇਲ ਮੰਤਰੀ ਸਾਹਿਬ ਨੇ ਅਸਵਸਤ ਕੀਤਾ ਹੈ, ਜਿੱਥੇ ਨਵਾਂ ਸ਼ਹਿਰ ਨੂੰ ਮੇਨ ਲਾਈਨ ਨਾਲ ਜੋੜਿਆ ਜਾਊਗਾ, ਆਉਣ ਵਾਲੇ ਟਾਈਮ 'ਚ ਅਸੀਂ ਬਲਾਚੌਰ ਔਰ ਚਮਕੌਰ ਸਾਹਿਬ ਨੂੰ ਵੀ ਰੇਲਵੇ ਲਿੰਕ ਨਾਲ ਜੋੜਾਂਗੇ। ਮੈਂ ਆਪਣੇ ਪੂਰੇ ਐਫਰਟ ਕਰ ਰਿਹਾ ਔਰ ਫਲੋਰ ਆਫ the house ਵੀ ਕਰ ਰਹੇ ਹਾਂ ਔਰ ਨਿੱਜੀ ਤੌਰ ਤੇ ਵੀ ਮੰਤਰੀ ਸਾਹਿਬ ਨੂੰ ਜਦੋਂ ਮਿਲਣ ਦਾ ਮੌਕਾ ਮਿਲਦਾ ਹੈ ਮੈਨੂੰ, ਇਹ ਮੇਰੀ ਵਾਜਿਬ ਮੰਗ ਉਹਨਾਂ ਦੇ ਸਾਹਮਣੇ ਰਹਿੰਦੀ ਹੈ ਔਰ ਮੈਨੂੰ ਹਜੇ ਤੱਕ ਉਹਨਾਂ ਦਾ ਬੜਾ ਪੋਜ਼ਿਟਿਵ ਰਿਸਪੌਂਸ ਰਿਹਾ।
ਸਰ, ਪਾਸਪੋਰਟ ਆਫਿਸ ਅਧਰ ਲਟਕਿਆ ਹੋਇਆ ਸਰ ਨਵਾਂ ਸ਼ਹਿਰ।
ਪਾਸਪੋਰਟ?
ਪਾਸਪੋਰਟ ਦਾ ਆਫਿਸ ਬਣਨਾ ਸੀ ਨਵਾਂ ਸ਼ਹਿਰ 'ਚ।
ਹਾਂ।
ਉਹ ਬਣਿਆ ਨਹੀਂ ਸਰ ਹਲੇ।
ਇਹ ਨਹੀਂ, ਇਹਦੇ ਚ ਮੈਂ ਬੜਾ ਸਪਸ਼ਟ ਕਰਦਾ, ਇਹ ਟੇਕ ਅਪ ਹਜੇ ਮੈਂ ਕੀਤਾ ਨਹੀਂ ਹੈ ਇਸ਼ੂ, ਆਉਣ ਵਾਲੇ ਟਾਈਮ 'ਚ ਕਰਾਂਗੇ। ਇਹ ਬਿਲਕੁਲ ਸਾਡੇ ਏਜੰਡੇ 'ਚ ਹੈ। ਇਲੈਕਸ਼ਨ ਦੇ ਦੌਰਾਨ ਵੀ ਸਾਨੂੰ ਲੋਕਾਂ ਨੇ ਕਿਹਾ ਸੀ ਔਰ ਜਿਹੜਾ ਮੈਂ ਆਪਣਾ ਏਜੰਡਾ ਇੱਕ ਤੈਅ ਕਰਕੇ ਰੱਖਦਾ ਪੂਰੇ ਸਾਲ ਲਈ, ਉਹਦੇ 'ਚ ਹੈਗਾ ਹੈ। ਆਉਣ ਵਾਲੇ ਟਾਈਮ 'ਚ ਕੰਸਰਨ ਮਿਨਿਸਟਰੀਆਂ ਨੂੰ ਮਿਲਿਆ ਜਾਊਗਾ।
ਐਮਪੀ ਸਾਹਿਬ, ਸਟੇਡੀਅਮ
ਇਹ ਤੋਂ ਪਹਿਲਾਂ ਹੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਦੋਂ ਆਏ ਸੀ ਯੁੱਧ ਨਸ਼ਿਆਂ ਵਿਰੁੱਧ ਦੇ ਸਮਾਗਮ 'ਚ, ਉਹ ਆਪ ਕਮਿਟਮੈਂਟ ਕਰਕੇ ਗਏ ਆ ਔਰ 6 ਵੱਖ-ਵੱਖ ਸਪੋਰਟਸ ਦੀਆਂ ਨਰਸਰੀਆਂ ਵੀ ਨਵੇਂ ਸ਼ਹਿਰ ਨੂੰ ਮਿਲੀਆਂ ਪੰਜਾਬ ਸਰਕਾਰ ਵੱਲੋਂ, ਜਿਹੜਾ ਮੈਨੂੰ ਅੱਜ ਡਿਸਟ੍ਰਿਕਟ ਸਪੋਰਟਸ ਅਫਸਰ ਨੇ ਉੱਥੇ ਰਿਪੋਰਟ ਕੀਤਾ ਹੈ। ਸੋ ਡੈਫੀਨੇਟਲੀ ਪੰਜਾਬ ਸਰਕਾਰ ਇੱਥੇ ਸਟੇਡੀਅਮ ਬਣਾਊਗੀ, ਉਹ ਸਾਡੀ ਲੋੜ ਵੀ ਹੈ ਔਰ ਜਿਹੜਾ ਮੇਰੇ ਵੱਲੋਂ ਵੀ ਉਹ 'ਚ ਕੰਟਰੀਬਿਊਸ਼ਨ ਜਾਂ ਐਫਰਟ ਕਰਨ ਦੀ ਲੋੜ ਹੋਊਗੀ, ਡੈਫੀਨੇਟਲੀ ਕਰਾਂਗੇ। ਔਰ ਮੈਂ ਤੁਹਾਡੀ ਜਾਣਕਾਰੀ ਲਈ, ਸਾਰੇ ਤੁਸੀਂ ਸਤਿਕਾਰਯੋਗ ਪੁਰਾਣੇ ਜਾਣਦੇ ਹੀ ਹੋ ਮੈਨੂੰ, ਹਜੇ ਤੱਕ ਵੀ ਐਮਪੀ ਲੈਡ ਦਾ ਵੀ ਜਿਹੜਾ ਜ਼ਿਆਦਾਤਰ ਪੈਸਾ ਹੈ ਉਹ ਸਪੋਰਟਸ ਐਕਟੀਵਿਟੀ ਦੇ ਜਾਂ ਸਪੋਰਟਸ ਇਨਫਰਾਸਟ੍ਰਕਚਰ ਲਈ ਖਰਚਿਆ ਜਾ ਰਿਹਾ, ਜਿਹਦੇ 'ਚ ਬਲਾਚੌਰ ਹਲਕੇ ਲਈ ਇੱਕ ਵਾਲੀਬਾਲ ਦਾ ਸਟੇਡੀਅਮ ਅੱਜ ਜੋ ਮੈਨੂੰ ਰਿਪੋਰਟ ਕੀਤਾ ਹੈ ਸਾਡੇ ਬੀਡੀਪੀਓ ਸਾਹਿਬ ਨੇ, ਉਹ ਤਿਆਰ ਹੋ ਗਿਆ, ਉਹਦਾ ਉਦਘਾਟਨ ਵੀ ਜਲਦੀ ਕਰਾਂਗੇ।
ਤੇ ਆਪਾਂ ਜਿੱਦਾਂ ਹੁਣ ਮੈਡੀਕਲ ਕਾਲਜ ਜੀ ਨੀਂਹ ਪੱਥਰ ਸੀਐਮ ਸਾਹਿਬ ਰੱਖ ਗਏ ਸੀਗੇ, ਲੇਕਿਨ ਉਹ ਸਟਾਰਟ ਨਹੀਂ ਹੁੰਦਾ ਹੋਇਆ। ਉਹਦੇ ਲਈ ਕੀ ਵਿਰੋਧੀ ਇਹ ਗੱਲ ਕਹਿੰਦੇ ਕਿ ਗੱਲਾਂ ਜ਼ਿਆਦਾ ਹੁੰਦੀਆਂ, ਕੰਮ ਘੱਟ ਹੁੰਦੇ ਨੇ, ਉਹਦੇ ਨੂੰ ਕੀ ਕਹੋਗੇ ਜੀ?
ਮੈਨੂੰ ਹੁਣ ਡੀਸੀ ਸਾਹਿਬ ਨੇ ਦੱਸਿਆ, ਉਹਦੇ 'ਚ ਕੁਝ ਜਿਹੜੀ ਜ਼ਮੀਨ ਨੂੰ ਲੈ ਕੇ ਕੁਝ ਡਿਸਪਿਊਟ, ਪੰਚਾਇਤ ਦੇ ਵੱਲੋਂ ਕੋਈ ਆਬਜੈਕਸ਼ਨ ਆਏ ਆ।
ਕਾਨੂੰਨੀ
ਠੀਕ ਹੈ।
ਤਾਂ ਆਲਰੇਡੀ ਪ੍ਰਸ਼ਾਸਨ ਉਹਨੂੰ ਰਿਜ਼ੋਲਵ ਕਰਨ 'ਚ ਲੱਗਿਆ ਹੋਇਆ।
ਸਰ, ਜ਼ਿਲ੍ਹਾ ਪਰਿਸ਼ਦ ਪੰਚਾਇਤ ਚੋਣਾਂ ਦੇ ਵਿੱਚ ਨਵਾਂ ਸ਼ਹਿਰ ਦਾ ਜਿਹੜਾ ਰਿਜ਼ਲਟਸ ਆ, ਉਹ ਇੰਨੇ ਜ਼ਿਆਦਾ ਫੇਵਰੇਬਲ ਨਹੀਂ ਰਹੇ ਹੈਗੇ। ਇਹਦੇ ਪਿੱਛੇ ਇਹ ਲੋਕਾਂ ਦੇ ਕਿਤੇ ਨਾ ਕਿਤੇ ਉਹਨਾਂ ਦਾ ਗੁੱਸਾ ਲਗਾ ਲਓ ਜਾਂ ਲਗਾ ਲਓ, ਉਹਨੂੰ ਲੈ ਕੇ ਗਾਂਹ ਕੀ ਕਰਦੇ ਆ?
ਦੇਖੋ, ਜਦੋਂ ਲੋਕ ਸਭਾ ਦੇ ਇਲੈਕਸ਼ਨ ਹੋਏ ਸੀ, ਚਾਹੇ ਪੰਜਾਬ 'ਚ ਮਾੜੇ, ਬਹੁਤ ਵਧੀਆ ਸਾਡੇ ਲਈ ਰਿਜ਼ਲਟ ਨਹੀਂ ਸੀ, ਤੇ ਲੇਕਿਨ ਨਵਾਂ ਸ਼ਹਿਰ ਨੇ ਸਾਨੂੰ ਬਹੁਤ ਵੱਡਾ ਆਸ਼ੀਰਵਾਦ ਦਿੱਤਾ।
ਬਿਲਕੁਲ, ਤਾਂ ਹੀ ਕੁਐਸਚਨ ਕੀਤਾ ਸਰ ਕਿ 7000 ਵੋਟਾਂ ਤੇ ਲੈ ਕੇ ਜਿੱਤੇ ਸੀ ਤੁਸੀਂ ਇੱਥੇ।
ਸਾਡੀ ਲੀਡਰਸ਼ਿਪ ਨੇ ਮਿਹਨਤ ਕੀਤੀ। ਲੇਕਿਨ ਨਹੀਂ, ਉਹ ਦੇਖੋ, ਇਹ ਜਿਹੜੇ ਲੋਕਾਂ ਦਾ ਫਤਵਾ ਹੁੰਦਾ, ਇਹ ਆਪਣੇ ਆਪ 'ਚ ਸਮੀਖਿਆ ਕਰਨ ਦਾ, ਚਿੰਤਨ ਔਰ ਮੰਥਨ ਕਰਨ ਦਾ ਸਮਾਂ ਹੈ। ਸਾਡੇ ਐਸੀ ਗੱਲ ਨਹੀਂ, ਸਾਡੀ ਲੀਡਰਸ਼ਿਪ ਆਪਣਾ 100% ਐਫਰਟ ਕਰ ਰਹੀ ਹੈ, ਲੇਕਿਨ ਕਿੱਥੇ ਕਮੀ ਰਹਿ ਗਈ ਉਹਨੂੰ ਦੂਰ ਕਰਾਂਗੇ ਔਰ ਬੁਨਿਆਦੀ ਜਿਹੜੀਆਂ ਲੋਕਾਂ ਦੀਆਂ ਲੋੜਾਂ ਆ, ਮਸਲੇ ਆ, ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਠੀਕ ਕਰਾਂਗੇ। ਡੈਫੀਨੇਟਲੀ ਜਿਹੜਾ 27 ਰਿਜ਼ਲਟ ਬਿਹਤਰ ਹੋਊਗਾ।
ਸਰ, ਸ਼ੂਗਰ ਮਿਲ ਦੀ।